ਅਸਲਾਮ ਅਲੈਕੁਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਅਜ ਦੀ ਕਥਾ ਨਾ ਬੜੀ ਵਧੀਆ, ਮੈਨੂੰ ਬਹੁਤ ਸ਼ਾਨਦਾਰ ਲੱਗੀ, ਕਿਉਂਕਿ ਇਹਦੇ ਵਿੱਚ ਨਾ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦੱਸਦੇ ਪਏ ਆ ਕਿ ਅੰਨ੍ਹੇ ਸਿਰਫ ਉਹ ਹੀ ਨਹੀਂ ਹੁੰਦੇ ਜਿਨ੍ਹਾਂ ਕੋਲ ਅੱਖਾਂ ਨਹੀਂ ਹੁੰਦੀਆਂ, ਰੋਸ਼ਨੀ ਨਹੀਂ ਹੁੰਦੀ। ਅੱਛਾ। ਇਹ ਦੁਨੀਆ ਭਰੀ ਪਈ ਹੈ ਜਿਨ੍ਹਾਂ ਕੋਲ ਅੱਖਾਂ ਤੇ ਹੈ, ਲੇਕਿਨ ਉਸ ਦੇ ਬਾਵਜੂਦ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ।
ਉਹ ਕਿਸ ਤਰ੍ਹਾਂ ਵੀਰ ਜੀ?
ਏਸੇ ਹੀ ਤੇ ਇਸ ਤਰੀਕੇ, ਇਹ ਤੇ ਗੱਲ ਸਾਰੀ ਕਿ ਇਹ ਤੇ ਦੱਸਦੇ ਪਏ ਗਿਆਨੀ ਸੰਤ ਸਿੰਘ ਮਸਕੀਨ ਆਪਣੀ ਕਥਾ ਦੇ ਵਿੱਚ ਕਿ ਉਹ ਕਿਹੜੇ ਲੋਕ ਆ ਜਿਹੜੇ ਅੱਖਾਂ ਵੀ ਰੱਖਦੇ ਆ ਪਰ ਉਹਨਾਂ ਨੂੰ ਨਜ਼ਰ ਨਹੀਂ ਆਉਂਦਿਆ। ਬਹੁਤ ਵਧੀਆ ਕਥਾ। ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਪਰਮਾਤਮਾ ਦੇ ਹੁੰਦਿਆਂ ਹੋਇਆਂ ਪਰਮਾਤਮਾ ਨਹੀਂ ਦਿਖਾਈ ਦੇ ਰਿਹਾ, ਮਨ ਅੰਧਾ ਹੈ, ਮਨ ਅੰਧਾ ਹੈ। ਧਾਰਮਿਕ ਜਗਤ ਦੇ ਵਿੱਚ ਬਹੁਤ ਕੁਝ, ਔਖੇ ਨਾ ਹੋਣਾ, ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਅੰਧੇਰੇ 'ਚ ਹੋ ਰਿਹਾ ਹੈ ਔਰ ਅੰਧੇ ਕਰ ਰਹੇ ਨੇ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਧ। ਬੜਾ ਕੀਮਤੀ ਵਾਕ ਹੈ ਗੁਰੂ ਅਰਜਨ ਦੇਵ ਜੀ ਦਾ। ਅੰਧੀ ਕੰਮੀ, ਧਾਰਮਿਕ ਕੰਮ ਚੱਲ ਰਹੇ ਨੇ ਅੰਧੇਰੇ 'ਚ। ਅੰਧੀ ਕੰਮੀ ਕਿਉਂ? ਅੰਧ ਮਨ, ਮਨ ਜੋ ਅੰਧਾ ਹੈ। ਹੈ ਤੇ ਰੋਸ਼ਨੀ ਪਰ ਅੱਖਾਂ ਅੰਧੀਆਂ ਨੇ। ਪਰ ਜਦ ਹੁਣ ਅੱਖਾਂ ਅੰਧੀਆਂ ਨੇ ਤਾਂ ਫਿਰ ਕੁਝ ਵੀ ਨਹੀਂ ਦਿਖਾਈ ਦਿੰਦਾ। ਆਪ ਦੀ ਗਿਆਤ ਲਈ ਇਹ ਵੀ ਅਰਜ਼ ਕਰਾਂ, ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦਿੰਦਾ। ਸੰਸਾਰ ਦਾ ਦਿਖਾਈ ਦੇਣਾ, ਸਾਗਰ ਜੰਗਲਾਂ ਦਾ ਦਿਖਾਈ ਦੇਣਾ ਦੂਰ ਦੀ ਗੱਲ, ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦਿੰਦਾ। ਇਸ ਦਾ ਬੋਧ ਮੈਨੂੰ ਉਦੋਂ ਹੋਇਆ, ਬਹੁਤ ਪੁਰਾਣੀ ਗੱਲ ਰਾਏਪੁਰ ਦੀ। ਦਾਸ ਦੇ ਨਾਲ ਇੱਕ ਗੁਰੂ ਕੇ ਕੀਰਤਨੀਏ ਚੱਲਦੇ ਸਨ, ਭਾਈ ਭਗਵਾਨ ਸਿੰਘ ਜੀ, ਬੜੇ ਸਿਆਣੇ, ਰਾਗ ਵਿਦਿਆ ਦੇ ਮਾਹਿਰ, ਜੈਸੇ ਹੁਣੇ ਗੁਰੂ ਕੇ ਕੀਰਤਨੀਏ ਤੁਹਾਨੂੰ ਬਿਲਕੁਲ ਸੁੰਦਰ ਰਾਗਾਂ ਵਿੱਚ ਕੀਰਤਨ ਸਰਵਨ ਕਰਾ ਰਹੇ ਸਨ। ਪਰ ਉਹ ਨੇਤਰਹੀਣ ਸਨ ਭਾਈ ਭਗਵਾਨ ਸਿੰਘ। ਹੁਣ ਤੇ ਬਜ਼ੁਰਗ ਹੋ ਗਏ ਨੇ, ਮੌਜੂਦ ਨੇ ਅਜੇ। ਨੇਤਰਹੀਣ, ਜਨਮ ਤੋਂ ਨੇਤਰਹੀਣ। ਰਾਏਪੁਰ ਦੀ ਗੱਲ, 11 ਤੋਂ 12 ਹਾਜ਼ਰੀ ਭਰ ਕੇ 12, 12:15 ਵਜੇ ਰਾਤ ਦੇ ਮੈਂ ਆਪਣੇ ਕਮਰੇ ਦੀ ਤਰਫ ਜਾਣ ਲੱਗਾ ਤੋ ਭਾਈ ਭਗਵਾਨ ਸਿੰਘ ਆਪਣੇ ਕਮਰੇ 'ਚ ਬੈਠੇ ਸਨ। ਮੈਨੂੰ ਹੈਰਾਨਗੀ ਹੋਈ। ਮੈਂ ਕਿਹਾ, ਇਹ ਤੇ 10 ਵਜੇ ਆ ਗਏ ਸਨ, ਪਰ ਆਰਾਮ ਨਹੀਂ ਕਰ ਰਹੇ। ਸੁਭਾਵਕ ਕੁਛ ਐਵੇਂ ਮੂੰਹੋਂ ਮੇਰੇ ਬਚਨ ਨਿਕਲ ਰਹੇ। ਮੈਂ ਕਿਹਾ, ਭਾਈ ਸਾਹਿਬ ਜੀ, ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅੰਧੇਰਾ, ਰਾਤ ਨੂੰ ਵੀ ਅੰਧੇਰਾ।
ਕਾਫੀ ਚਿਰਾਂ ਦੇ ਇਕੱਠੇ ਚੱਲ ਰਹੇ ਸੀ, ਕਦੀ ਕਦੀ ਖੁੱਲ੍ਹ ਕੇ ਗੱਲਾਂ ਕਰ ਲੈਂਦੇ ਸੀ। ਮੈਂ ਕਿਹਾ, ਭਾਈ ਜੀ, ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅੰਧੇਰਾ, ਰਾਤ ਨੂੰ ਵੀ ਅੰਧੇਰਾ। ਪਤਾ ਮੈਨੂੰ ਕੀ ਆਖਿਆ? ਮਸਕੀਨ ਜੀ, ਤੁਹਾਨੂੰ ਇਤਨਾ ਵੀ ਨਹੀਂ ਪਤਾ? ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਮੈਨੂੰ ਅੰਧੇਰੇ ਦਾ ਕੁਝ ਵੀ ਪਤਾ ਨਹੀਂ। ਫਿਰ ਤੇ ਮੈਂ ਬੈਠ ਗਿਆ। ਇਹਨਾਂ ਦੋ ਬੋਲਾਂ ਨੇ ਮੈਨੂੰ ਬਿਠਾ ਦਿੱਤਾ। ਮੈਂ ਕਿਹਾ, ਤੁਹਾਨੂੰ ਅੰਧੇਰੇ ਦਾ ਕੋਈ ਬੋਧ ਨਹੀਂ? ਕਹਿੰਦਾ, ਨਹੀਂ। ਉਦੋਂ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਨਾ। ਅੰਧੀਆਂ ਅੱਖਾਂ ਤੇ ਅੰਧੇਰਾ ਵੀ ਨਹੀਂ ਦੇਖ ਸਕਦੀਆਂ। ਉਮੀਦ ਹੈ ਗੱਲ ਪਕੜ 'ਚ ਆਈ ਹੋਵੇ। ਅੰਧੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਰੋਸ਼ਨੀ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਜਨਮ ਤੋਂ ਅੰਧਾ, ਇਹਨਾਂ ਅੰਧੀਆਂ ਅੱਖਾਂ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਮੈਨੂੰ ਅੰਧੇਰੇ ਦੀ ਕੋਈ ਸਮਝ ਨਹੀਂ, ਅੰਧੇਰਾ ਕਿਸ ਨੂੰ ਕਹਿੰਦੇ ਨੇ, ਮੈਨੂੰ ਕੁਝ ਵੀ ਨਹੀਂ ਪਤਾ। ਉਸ ਦਿਨ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਤੇ ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ, ਉਹ ਅੰਧਾ ਨਹੀਂ ਹੈ, ਅੰਧਾ ਨਹੀਂ ਹੈ। ਜਿਹਨੂੰ ਅਗਿਆਨ ਦਿਖਾਈ ਦੇਣ ਲੱਗ ਪਵੇ, ਉਹ ਮਨ ਦਾ ਅੰਧਾ ਨਹੀਂ, ਗਿਆਨੀ ਹੈ, ਉਹ ਗਿਆਨੀ ਹੈ। ਗਿਆਨੀ ਨੂੰ ਪਹਿਲੇ ਅਗਿਆਨ ਦਿਖਾਈ ਦੇਗਾ, ਫਿਰ ਭਗਵਾਨ ਦਿਖਾਈ ਦੇਗਾ। ਭਗਵਾਨ ਜੋ ਪ੍ਰਕਾਸ਼ ਹੈ, ਚਾਨਣਾ ਹੈ। ਅਗਿਆਨ ਹੀ ਨਹੀਂ ਦਿਖਾਈ ਦੇਂਦਾ ਤਾਂ ਭਗਵਾਨ ਕੀ ਖਾਕ ਦਿਖਾਈ ਦੇਵੇ? ਆਪਣੀ ਮੂਰਖਤਾ ਹੀ ਨਹੀਂ ਦਿਖਾਈ ਦੇਂਦੀ ਤਾਂ ਸਿਆਣਪ ਕਿਆ ਖਾਕ ਦਿਖਾਈ ਦੇਵੇ? ਪਾਪ ਹੀ ਨਹੀਂ ਦਿਖਾਈ ਦੇਂਦੇ ਤਾਂ ਪੁੰਨ ਕਿੱਥੋਂ ਦਿਖਾਈ ਦੇਣਗੇ? ਅਗਰ ਅੰਧੇਰਾ ਦਿਖਾਈ ਦੇਂਦਾ ਹੈ, ਇਹ ਅੰਧਾ ਨਹੀਂ ਹੈ। ਔਰ ਜੋ ਅੰਧੇਰੇ ਨੂੰ ਦੇਖਣ ਦੇ ਸਮਰੱਥ ਹੈ, ਰੋਸ਼ਨੀ ਨੂੰ ਦੇਖ ਸਕਦਾ ਹੈ। ਜਿਸ ਨੂੰ ਆਪਣਾ ਅਗਿਆਨ ਦਿਖਾਈ ਦੇ ਰਿਹਾ ਹੈ, ਬਸ ਹੁਣ ਦੂਰ ਦੀ ਗੱਲ ਨਹੀਂ, ਭਗਵਾਨ ਦਿਖਾਈ ਦੇਗਾ। ਜਿਹਨੂੰ ਪਾਪ ਦਿਖਾਈ ਦੇਣ ਲੱਗ ਪਏ ਨੇ, ਇਹ ਬਹੁਤ ਦਿਨ ਤੱਕ ਪਾਪ ਨਹੀਂ ਕਰ ਸਕਦਾ, ਕਿਉਂਕਿ ਪਾਪ ਦਿਖਾਈ ਉਦੋਂ ਦਿੰਦੇ ਨੇ ਜਦ ਮਨ ਦੀਆਂ ਅੱਖਾਂ ਖੁੱਲ੍ਹਦੀਆਂ ਨੇ। ਫਿਰ ਐਸਾ ਮਨੁੱਖ ਪੁੰਨ ਤੋਂ ਦੂਰ ਨਹੀਂ ਹੈ। ਮੂਰਖਤਾ ਦਿਖਾਈ ਦੇਣ ਲੱਗ ਪਵੇ, ਐਸਾ ਮਨੁੱਖ ਸਿਆਣਪ ਤੋਂ ਦੂਰ ਨਹੀਂ ਹੈ। ਅਗਿਆਨ ਦਿਖਾਈ ਦੇਣ ਲੱਗ ਪਵੇ, ਇਹ ਮਨੁੱਖ ਭਗਵਾਨ ਤੋਂ ਦੂਰ ਨਹੀਂ ਹੈ। ਤਾਂ ਮੈਂ ਅਰਜ਼ ਕਰਾਂ, ਐਸੇ ਅੰਧੇ ਦੁਨੀਆ 'ਚ ਬਹੁਤ ਥੋੜ੍ਹੇ ਨੇ, ਬਹੁਤ ਥੋੜ੍ਹੇ ਨੇ, ਜਿਨ੍ਹਾਂ ਨੂੰ ਪਦਾਰਥ ਨਹੀਂ ਦਿਖਾਈ ਦੇਂਦੇ, ਸੰਸਾਰ ਨਹੀਂ ਦਿਖਾਈ ਦੇਂਦੇ। ਐਸੇ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ ਹੈ, ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦੇਂਦਾ, ਪਰਮਾਤਮਾ ਨਹੀਂ ਦਿਖਾਈ ਦੇਂਦਾ। ਮੰਦਰ, ਮਸਜਿਦ, ਗੁਰਦੁਆਰੇ, ਚਰਚ, ਬੋਧ ਮਠ, ਆਸ਼ਰਮ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇੱਥੇ ਵੀ ਅੰਧਿਆਂ ਦੀ ਭੀੜ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ, ਜਾਂ ਟੁੱਟੇ ਪੱਥਰ ਬੰਦ। ਵਾਸ਼ਨਾ ਦੇ ਬੰਨ, ਵਾਸ਼ਨਾ ਦਾ ਹੜ੍ਹ, ਵਿਕਾਰਾਂ ਦਾ ਹੜ੍ਹ, ਇਹ ਬੰਨ ਲਾਂਦੇ ਨੇ ਕਾਹਦਾ? ਮੁੱਠੀ ਭਰ ਰੇਤ ਨਾਲ। ਇਹ ਵਿਕਾਰਾਂ ਦੇ ਵਹਿਣ ਨੂੰ ਰੋਕਣਾ ਚਾਹੁੰਦੇ ਨੇ। ਸਾਹਿਬ ਕਹਿੰਦੇ ਨੇ, ਪੱਥਰਾਂ ਦੇ ਬੰਨ ਟੁੱਟ ਗਏ। ਬੜੀ ਕੀਮਤੀ ਗੱਲ। ਟੁੱਟੇ ਪੱਥਰ ਬੰਦ। ਬੜੇ ਬੜੇ ਜਪੀਸ਼ਵਰ, ਤਪੀਸ਼ਵਰ, ਜਿਨ੍ਹਾਂ ਨੂੰ ਅਗਿਆਨ ਦਿਖਾਈ ਦੇਂਦਾ ਸੀ, ਅੰਧੇਰਾ ਦਿਖਾਈ ਦੇਂਦਾ ਸੀ, ਆਪਣੀਆਂ ਗਲਤੀਆਂ ਦਿਖਾਈ ਦੇਂਦੀਆਂ ਸਨ, ਪਾਪ ਦਿਖਾਈ ਦੇਣ ਲੱਗ ਪਏ, ਫਿਰ ਵੀ ਨਾ ਬਚ ਸਕੇ। ਬੜੇ ਬੜੇ ਮਜ਼ਬੂਤ ਪੱਥਰਾਂ ਦੇ ਬੰਨ ਬੰਨ੍ਹੇ ਉਹਨੇ, ਬੜਾ ਜਪ ਕੀਤਾ, ਬੜਾ ਤਪ ਕੀਤਾ, ਬੜੀ ਸਾਧਨਾ ਕੀਤੀ, ਬੜੀ ਆਰਾਧਨਾ ਕੀਤੀ ਔਰ ਬੜਾ ਸ਼ੀਲ ਰੱਖਿਆ, ਬੜਾ ਸੰਜਮ ਰੱਖਿਆ। ਵਾਸ਼ਨਾ ਦੇ ਹੜ੍ਹ ਵਿੱਚ ਉਹ ਵੀ ਬਹਿ ਗਏ, ਨਹੀਂ ਬਚੇ। ਤੂੰ ਮੁੱਠੀ ਭਰ ਰੇਤ ਨਾਲ ਇਸ ਹੜ੍ਹ ਨੂੰ ਰੋਕਦਾ ਹੈ? ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਨਾਲ ਨਹੀਂ ਰੁਕਦੇ। ਔਰ ਹੜ੍ਹ ਤੇ ਆਇਆ ਦਰਿਆ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ। ਮੁੱਠੀ ਭਰ ਰੇਤ ਕੀ, ਹਫ਼ਤੇ 'ਚ ਕਿਧਰੇ ਇੱਕ ਦਿਨ ਗੁਰਦੁਆਰੇ ਆਇਆ, ਬਸ ਇਸੇ ਨਾਲ ਹੀ ਤੂੰ ਇਸ ਹੜ੍ਹ ਨੂੰ ਰੋਕਣਾ ਚਾਹੁੰਦਾ ਹੈ? ਕਦੀ ਕਦਾਈ ਥੋੜ੍ਹੀ ਸੇਵਾ ਕਰ ਲਈ, ਦਾਨ ਦੇ ਦਿੱਤਾ, ਕਦੇ ਇੱਕ ਅੱਧ ਕਿਤੇ ਦਿਨ ਪਾਠ ਕਰ ਲਿਆ, ਬਸ ਇਸ ਮੁੱਠੀ ਭਰ ਨਾਲ ਤੂੰ ਵਗਦੇ ਹੋਏ ਵਹਿਣ ਨੂੰ ਰੋਕਣਾ ਚਾਹੁੰਦਾ ਹੈ? ਸਾਹਿਬ ਕਹਿੰਦੇ, ਟੁੱਟੇ ਪੱਥਰ ਬੰਦ, ਮਜ਼ਬੂਤ ਬੰਨ ਵੀ ਟੁੱਟ ਗਏ। ਬੜਾ ਸ਼ੀਲ ਰੱਖਦੇ ਸਨ, ਬੜਾ ਸੰਜਮ ਰੱਖਦੇ ਸਨ, ਬੜਾ ਜਪ ਤਪ ਕਰਦੇ ਸਨ, ਬੜੀ ਸਾਧਨਾ ਕਰਦੇ ਸਨ, ਬੜੀ ਆਰਾਧਨਾ ਕਰਦੇ ਸਨ ਔਰ ਬੜੀ ਸਮਝ ਸੀ, ਉਹ ਵੀ ਗਰਕ ਹੋ ਗਏ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ ਮਨੁੱਖ ਜ਼ਮੀਨ ਤੇ ਚੱਲ ਰਿਹਾ ਤੇ ਚੱਲਦਾ ਚੱਲਦਾ ਕਿਧਰੇ ਠੋਕਰ ਖਾ ਕੇ ਗਿਰ ਗਿਆ, ਮਾੜੀ ਮੋਟੀ ਚੋਟ ਲੱਗਣੀ ਹੈ ਔਰ ਕੁਛ ਨਹੀਂ। ਪਰ ਇੱਕ ਮਨੁੱਖ 5000 ਫੁੱਟ ਦੀ ਗਹਿਰਾਈ ਤੇ ਚੜ੍ਹ ਗਿਆ ਤੇ ਹਮੇਸ਼ਾ ਬੁਲੰਦੀਆਂ ਦੇ ਥੱਲੇ ਤੇ ਖੱਡਾਂ ਹੁੰਦੀਆਂ ਨੇ, ਖੱਡ ਨਾਲ ਹੀ ਚਲੇਗੀ। ਇੱਕ ਰੱਬੀ ਨਿਯਮ ਹੈ।
ਪਹਾੜਾਂ ਦੀਆਂ ਬੁਲੰਦ ਚੋਟੀਆਂ ਦੇ ਨਾਲ ਖੱਡ ਹੁੰਦੀ ਹੈ, ਹੁੰਦੀ ਹੈ। ਤੇ ਜਿਹੜਾ 5000 ਫੁੱਟ ਦੀ ਬੁਲੰਦੀ ਤੇ ਚੜ੍ਹ ਗਿਆ ਹੈ, ਅਗਰ ਇਹ ਗਿਰੇਗਾ ਤਾਂ ਚਿਕਨਾ ਚੂਰ ਹੋਏਗਾ, ਇਹ ਤੇ ਟੁਕੜੇ ਟੁਕੜੇ ਹੋਵੇਗਾ, ਇਹਨੂੰ ਮਾਮੂਲੀ ਚੋਟ ਨਹੀਂ ਲੱਗਣੀ। ਥੋੜ੍ਹੇ ਹੀ ਦਿਨ ਹੋਏ, ਇੱਕ ਸੱਜਣ ਨੇ ਮੈਨੂੰ ਐਸਾ ਆਖਿਆ, ਔਰ ਭਾਰਤ ਦੇ ਵਿੱਚ ਆਮ ਕਈ ਦਫਾ ਇਹ ਸਵਾਲ ਹੁੰਦਾ ਹੈ ਵੀ ਇਤਨੇ ਸੰਤ ਹਿੰਦੁਸਤਾਨ ਦੇ ਵਿੱਚ ਪੈਦਾ ਹੋਏ, ਬੜੇ ਬੜੇ ਅਵਤਾਰ, ਉਪਨਿਸ਼ਦਾਂ ਦੇ ਰਿਸ਼ੀ, ਪੁਰਾਣਾਂ ਦੇ ਗਿਆਤਾ, ਵੇਦਾਂ ਦੇ ਵਕਤੇ, ਬੜੇ ਬੜੇ ਗੁਰੂ, ਪੀਰ, ਪੈਗੰਬਰ ਉਸ ਦੇਸ਼ ਨੇ ਪੈਦਾ ਕੀਤੇ, ਫਿਰ ਵੀ ਉਸ ਦੇਸ਼ ਦੇ ਵਿੱਚ ਇਤਨਾ ਭ੍ਰਸ਼ਟਾਚਾਰ, ਇਤਨਾ ਝੂਠ, ਇਤਨਾ ਪਾਪ। ਕਹਿਣ ਲੱਗੇ, ਜਚਦੀ ਨਹੀਂ ਗੱਲ। ਚੋਟੀ ਦੇ ਗਿਆਨੀ ਉੱਥੇ ਪੈਦਾ ਹੋਏ ਹੋਵਨ, ਚੋਟੀ ਦੇ ਅਵਤਾਰੀ ਪੁਰਸ਼ ਉਸ ਦੇਸ਼ ਦੇ ਵਿੱਚ ਪੈਦਾ ਹੋਏ ਹੋਵਨ, ਪਰ ਚੋਟੀ ਦਾ ਅਨਰਥ, ਚੋਟੀ ਦਾ ਵਿਕਾਰ। ਮੈਂ ਉਹਨਾਂ ਨੂੰ ਕਿਹਾ, ਚੋਟੀ ਦੇ ਅਵਤਾਰ ਨੇ ਨਾ, ਮਾਊਂਟ ਐਵਰੈਸਟ ਵੀ ਉੱਥੇ ਹੀ ਹੈ, ਖਾਈਆਂ ਵੀ ਉੱਥੇ ਹੀ ਹੋਣਗੀਆਂ। ਜਿੱਥੇ ਐਵਰੈਸਟ ਨਹੀਂ ਹੈ, ਜਿੱਥੇ ਬੁਲੰਦ ਚੋਟੀਆਂ ਨਹੀਂ ਨੇ, ਉੱਥੇ ਖੱਡੇ ਵੀ ਨਹੀਂ ਹੁੰਦੇ। ਜਿਨ੍ਹਾਂ ਜਿਨ੍ਹਾਂ ਦੇਸ਼ਾਂ ਦੇ ਵਿੱਚ ਜ਼ਿੰਦਗੀ ਨੇ ਬਹੁਤ ਬੁਲੰਦੀਆਂ ਨੂੰ ਨਹੀਂ ਛੋਹਿਆ, ਉੱਥੇ ਜ਼ਿੰਦਗੀ ਬਹੁਤ ਨਿਵਾਣ ਦੇ ਵਿੱਚ ਵੀ ਨਹੀਂ ਜਾ ਸਕੀ, ਖੱਡ ਵੀ ਕੋਈ ਨਹੀਂ। ਉਮੀਦ ਇਹ ਗੱਲ ਪੱਲੇ ਪਈ। ਇਹਨਾਂ ਦੇਸ਼ਾਂ ਨੇ, ਯੂਰਪ ਦੇ ਦੇਸ਼ਾਂ ਨੇ, ਪੱਛਮ ਦੇ ਦੇਸ਼ਾਂ ਨੇ ਬਹੁਤ ਬੁਲੰਦੀਆਂ ਨੂੰ ਨਹੀਂ ਛੋਹਿਆ, 2-4 ਫੁੱਟ ਉੱਚੇ ਉੱਠੇ, ਗਿਰਾਵਟ ਵੀ ਉਤਨੀ ਹੈ, ਉਸ ਤੋਂ ਜ਼ਿਆਦਾ ਨਹੀਂ ਹੈ। ਪਰ ਜਿੱਥੇ ਮਾਊਂਟ ਐਵਰੈਸਟ ਹੈ, ਹਿਮਾਲਿਆ ਦੀ ਬੁਲੰਦ ਚੋਟੀ, ਸਾਰੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ, ਗੌਰੀ ਸ਼ੰਕਰ, ਤੋ ਗਹਿਰੀਆਂ ਖੱਡਾਂ ਵੀ ਉੱਥੇ ਹੀ ਨੇ। ਇੱਕ ਰੱਬੀ ਨਿਯਮ ਹੈ, ਈਸ਼ਵਰ ਇਸ ਤਰ੍ਹਾਂ ਦਾ ਸੰਤੁਲਨ ਕੁਝ ਰੱਖਦਾ ਹੁੰਦਾ ਹੈ। ਜਿਤਨੀਆਂ ਬੁਲੰਦੀਆਂ ਨੂੰ ਸੁਰਤ ਨੇ ਉਸ ਦੇਸ਼ ਦੇ ਵਿੱਚ ਛੋਹਿਆ ਹੈ, ਕਿਧਰੇ ਵੀ ਨਹੀਂ ਛੋਹਿਆ। ਇਹ ਵੀ ਤਸਲੀਮ ਹੈ, ਜਿਤਨੀ ਨਿਵਾਣ ਉੱਥੇ ਦੇਖਣ ਨੂੰ ਮਿਲਦੀ ਹੈ, ਨਹੀਂ ਹੈ ਕਿਧਰੇ। ਪਰ ਮਾਣ ਕਰਨਾ ਚਾਹੀਦਾ ਹੈ ਮਾਊਂਟ ਐਵਰੈਸਟ ਤੇ, ਇਤਨੀਆਂ ਬੁਲੰਦੀਆਂ ਨੂੰ ਛੋਹਿਆ, ਇਤਨੀਆਂ ਉਚਾਈਆਂ ਨੂੰ ਛੋਹਿਆ, ਇਤਨੀ ਉੱਚੀ ਗੱਲ, ਇਤਨੀ ਉੱਚੇ ਦ੍ਰਿਸ਼ ਸਾਡੇ ਸਾਹਮਣੇ ਰੱਖੇ ਪਰਮਾਤਮਾ ਦੇ ਤੇ ਗੁਰੂ ਦੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਪਹਿਲਾ ਪ੍ਰਕਾਸ਼ ਉਤਸਵ ਹੈ।
ਤੇ ਧਰਮ ਦੀ ਪਹਿਲੀ ਸਮਝ ਗੁਰੂ, ਦੂਜੀ ਸਮਝ ਪ੍ਰਮਾਤਮਾ। ਕਿਉਂ? ਮੈਂ ਅਕਸਰ ਅਰਜ਼ ਕਰਦਾ ਹੁੰਦਾ, ਗੁਰੂ ਦਰ ਹੈ, ਪਰਮਾਤਮਾ ਘਰ ਹੈ। ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਉਹ ਦਰ ਕੈਸਾ ਹੈ, ਉਹ ਘਰ ਕੈਸਾ ਹੈ? ਤੇ ਦਰ ਘਰ ਕੀ ਸੋਝੀ ਨਹੀਂ। ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਦੀ। ਬੰਦਾ ਧਾਰਮਿਕ ਬਣਿਆ ਫਿਰਦਾ, ਨਾ ਦਰ ਦੀ ਸਮਝ, ਨਾ ਘਰ ਦੀ ਸਮਝ। ਗੁਰੂ ਨਾਨਕ ਦਾ ਬੜਾ ਕੀਮਤੀ ਪ੍ਰਸ਼ਨ ਹੈ, ਰਾਮਕਲੀ ਮਹੱਲਾ ਪਹਿਲਾ, ਜਿਤ ਦਰ ਵਸੈ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ। ਜਿਸ ਦਰ ਕਾਰਣ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਉਦਾਸ ਹੋ ਕੇ ਮੈਂ ਜਿਸ ਦਰ ਦੀ ਤਲਾਸ਼ ਕਰ ਰਿਹਾ, ਕੋਈ ਦੱਸੇ ਉਹ ਦਰ ਕਿੱਥੇ ਹੈ, ਉਹ ਦਰ ਕੈਸਾ ਹੈ? ਤੇ ਮੈਂ ਫਿਰ ਅਰਜ਼ ਕਰਾਂ, ਜੋ ਉਦਾਸ ਨੇ, ਜਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤੈਂ ਘਟ ਬ੍ਰਹਮ ਨਿਵਾਸ। ਗੁਰੂ ਤੇਗ ਬਹਾਦਰ ਸਾਹਿਬ ਤੇ ਬਾਰ-ਬਾਰ ਕਹਿੰਦੇ ਨੇ, ਬਿਖਿਅਨ ਸਿਉ ਕਾਹੇ ਰਚੋ, ਨਿਮਖ ਨ ਹੋਇਓ ਉਦਾਸ। 24 ਘੰਟਿਆਂ ਦੇ ਵਿੱਚ 1 ਸੈਕਿੰਡ ਵਾਸਤੇ ਵੀ ਕਦੀ ਉਦਾਸ ਨਹੀਂ ਆਉਂਦਾ, ਤੂੰ ਇਹਨਾਂ ਤੋਂ ਉਪਰਾਮ ਨਹੀਂ ਆਉਂਦਾ। ਤੇ ਜਦ ਪਦਾਰਥਾਂ ਤੋਂ 1 ਸੈਕਿੰਡ ਲਈ ਵੀ ਤੂੰ ਉਦਾਸ ਨਹੀਂ, ਤਾਂ ਪਰਮਾਤਮਾ ਦੀ ਪਿਆਸ 1 ਸੈਕਿੰਡ ਲਈ ਵੀ ਨਹੀਂ ਪੈਦਾ ਹੋਵੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੰਸਾਰ ਤੋਂ ਤੂੰ ਨਿਮਖ ਮਾਤਰ ਵੀ ਨਿਰਾਸ਼ ਨਹੀਂ ਆਉਂਦਾ, ਤੇ ਕਿਵੇਂ ਨਿਰੰਕਾਰ ਨਾਲ ਆਸ ਦੀ ਡੋਰੀ ਜੋੜੇਗਾ? ਕਦੀ 1 ਸੈਕਿੰਡ ਵਾਸਤੇ ਵੀ ਨਿਰਾਸ਼ ਨਹੀਂ ਆਉਂਦਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਰਹਿ ਸੰਸਾਰ ਦੇ ਵਿੱਚ ਆਸਾ ਦੀ ਡੋਰੀ ਨਿਰੰਕਾਰ ਨਾਲ, ਰਹਿ ਪਦਾਰਥਾਂ ਦੇ ਵਿੱਚ ਆਸਾ ਦੀ ਡੋਰੀ ਪ੍ਰਮਾਤਮਾ ਨਾਲ। ਆਸਾ ਕਰੀਏ ਰਾਮ ਕੀ, ਅਵਰੇ ਆਸ ਨਿਰਾਸ। ਸੰਸਾਰ ਨੂੰ ਸਾਧਨ ਦੀ ਤਰ੍ਹਾਂ ਲੈ, ਪ੍ਰਮਾਤਮਾ ਨੂੰ ਮਨੋਰਥ ਦੀ ਤਰ੍ਹਾਂ ਲੈ। ਸੰਸਾਰ ਸਾਧਨ, ਨਿਰੰਕਾਰ ਲਕਸ਼। ਪਰ ਲੋਕੀ ਤੇ ਧਰਮ ਨੂੰ ਸਾਧਨ ਦੀ ਤਰ੍ਹਾਂ ਵਰਤਦੇ ਨੇ, ਤੇ ਲਕਸ਼ ਕੀ ਹੈ? ਪਦਾਰਥ। ਲਕਸ਼ ਕੀ ਹੈ? ਸੰਸਾਰ। ਮੰਜ਼ਿਲ ਕੀ ਹੈ? ਸੰਸਾਰ। ਤੇ ਵਰਤਣਾ ਹੈ ਨਿਰੰਕਾਰ ਨੂੰ, ਇਹਦਾ ਸਹਾਰਾ ਚਾਹੀਦਾ ਹੈ ਤਾਂ ਕਿ ਸੰਸਾਰ ਤੱਕ ਪਹੁੰਚ ਸਕੀਏ, ਸੰਸਾਰ ਦੇ ਵਿੱਚ ਉੱਨਤ ਹੋ ਸਕੀਏ। ਇਸ ਨੂੰ ਕਹਿੰਦੇ ਨੇ, ਇਹ ਤੇ ਗੰਗਾ ਉਲਟੀ ਚੱਲ ਪਈ।
ਜੀਵਨ ਉਲਟਾ ਚੱਲ ਪਿਆ, ਜ਼ਿੰਦਗੀ ਉਲਟੀ ਜਾ ਰਹੀ ਹੈ। ਸੰਸਾਰ ਸਾਧਨ, ਨਿਰੰਕਾਰ ਮਨੋਰਥ। ਜੈਸੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਜਾਣਾ ਹੈ, ਰੇਲ, ਹਵਾਈ ਜਹਾਜ਼, ਕਾਰ ਸਾਧਨ ਹੈ, ਪਰ ਜਿੱਥੇ ਪਹੁੰਚਣਾ ਹੈ ਉਹ ਮਨੋਰਥ ਹੈ। ਸਾਧਨ ਹੁੰਦਾ ਹੈ ਮਨੋਰਥ ਦੀ ਪੂਰਤੀ ਲਈ, ਪਰ ਕੋਈ ਮਨੋਰਥ ਨੂੰ ਸਾਧਨ ਬਣਾ ਲਵੇ ਤੇ ਸਾਧਨ ਨੂੰ ਮਨੋਰਥ ਬਣਾ ਲਵੇ ਤਾਂ ਜ਼ਿੰਦਗੀ ਤੇ ਉਲਟ ਹੋ ਜਾਏਗੀ। ਨਿਰੰਕਾਰ ਤੇ ਸਾਧਨ ਹੈ, ਇਸ ਵਾਸਤੇ ਪਾਠ ਕਰਨਾ ਹੈ, ਇਸ ਵਾਸਤੇ ਗੁਰਦੁਆਰੇ ਆਣਾ ਹੈ। ਹੇ ਪ੍ਰਭੂ, ਸੰਸਾਰ ਦੇ ਵਿੱਚ ਉੱਨਤੀ ਹੋਵੇ, ਤੂੰ ਮਿਲ ਭਾਵੇਂ ਨਾ ਮਿਲ, ਤੇਰੇ ਨਾਲ ਕੋਈ ਮਤਲਬ ਨਹੀਂ, ਤੇਰੇ ਤੋਂ ਪ੍ਰਭਾਵਿਤ ਵੀ ਨਹੀਂ। ਕਿਉਂ? ਤੇਰੀ ਸਮਝ ਨਹੀਂ। ਮਨੁੱਖ ਦੇ ਮਨ ਦੇ ਉੱਤੇ ਪ੍ਰਮਾਤਮਾ ਦਾ ਪ੍ਰਭਾਵ ਨਹੀਂ ਹੈ, ਪਦਾਰਥ ਦਾ ਹੈ। ਪਦਾਰਥ ਦੀ ਖਾਤਰ ਪ੍ਰਮਾਤਮਾ ਛੱਡਿਆ ਜਾ ਸਕਦਾ ਹੈ, ਧਨ ਦੀ ਖਾਤਰ ਧਰਮ ਛੱਡਿਆ ਜਾ ਸਕਦਾ ਹੈ, ਪਰਿਵਾਰ ਦੀ ਖਾਤਰ ਗੁਰੂ ਛੱਡਿਆ ਜਾ ਸਕਦਾ ਹੈ। ਐਸਾ ਹੁੰਦਾ ਹੈ, ਐਸਾ ਅਸੀਂ ਦੇਖਦੇ ਹਾਂ। ਧਨ ਦੀ ਖਾਤਰ ਧਰਮ ਛੱਡਿਆ ਜਾ ਸਕਦਾ ਹੈ, ਧਰਮ ਕੀ ਹੈ? ਕੁਝ ਵੀ ਨਹੀਂ ਹੈ। ਪਦਾਰਥ ਦੀ ਖਾਤਰ ਪਰਮਾਤਮਾ ਛੋੜਿਆ ਜਾ ਸਕਦਾ ਹੈ, ਪਰਮਾਤਮਾ ਕੀ ਹੈ? ਪਰਿਵਾਰ ਦੀ ਖਾਤਰ ਨਿਰੰਕਾਰ ਨੂੰ ਇੱਕ ਪਾਸੇ ਰੱਖਿਆ ਜਾ ਸਕਦਾ ਹੈ, ਨਿਰੰਕਾਰ ਕੀ ਹੈ? ਨਿਰੰਕਾਰ ਮੰਜ਼ਿਲ ਨਹੀਂ ਹੈ। ਜਿਤਨੇ ਚਿਰ ਤੱਕ ਨਿਰੰਕਾਰ ਮੰਜ਼ਿਲ ਨਹੀਂ ਬਣਦਾ, ਮਨੁੱਖ ਸਹੀ ਮਾਇਨੇ 'ਚ ਧਾਰਮਿਕ ਨਹੀਂ ਹੈ। ਮਨੁੱਖ ਸਹੀ ਮਾਇਨਿਆਂ ਦੇ ਧਾਰਮਿਕ ਨਹੀਂ ਹੈ। ਤੇ ਧਾਰਮਿਕ ਸਹੀ ਮਾਇਨੇ 'ਚ ਕਦੋਂ ਹੋਵੇਗਾ? ਬਸ ਸੰਸਾਰ ਸਾਧਨ ਹੈ, ਪਰਿਵਾਰ ਸਾਧਨ ਹੈ, ਪਦਾਰਥ ਸਾਧਨ ਹੈ, ਔਰ ਇਸ ਤੋਂ ਉਦਾਸ ਹੈ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਇਓ ਉਦਾਸ। ਇੱਕ ਛਿਣ ਵਾਸਤੇ ਵੀ ਤੂੰ ਕਦੀ ਇਹਨਾਂ ਤੋਂ ਉਪਰਾਮ ਨਹੀਂ ਆਉਂਦਾ। ਅੱਠੇ ਪਹਿਰ ਤੇਰੀ ਯਾਦ ਦੇ ਚ ਇਹੀ, ਅੱਠੇ ਪਹਿਰ ਵਿਚਾਰਾਂ ਦੇ ਚ ਆਈ, ਅੱਠੇ ਪਹਿਰ ਸੋਚਣੀ ਦੇ ਚ ਇਹੀ। ਤੋ ਧਰਮ ਤੇ ਕੁਛ ਵੀ ਨਹੀਂ ਹੈ। ਮੈਂ ਫਿਰ ਦੁਹਰਾਵਾਂ, ਅੱਖਾਂ ਅੰਧੀਆਂ ਨੇ, ਸੰਸਾਰ ਨਹੀਂ ਦਿਖਾਈ ਦਿੰਦਾ। ਮਨ ਅੰਧਾ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਐਸੇ ਅੰਧੇ ਥੋੜੇ ਨੇ, ਥੋੜੇ ਨੇ, ਬਹੁਤ ਥੋੜੇ ਨੇ, ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ। ਐਸੇ ਅੰਧਿਆਂ ਨਾਲ ਸੰਸਾਰ ਭਰਿਆ ਪਿਆ, ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ। ਤਾਂ ਗੁਰੂ ਨਾਨਕ ਕਹਿੰਦੇ ਨੇ, ਅੰਧੇ ਇਹ ਨਾ ਆਖੀਅਨ, ਭੁੱਲ ਕੇ ਵੀ ਇਹਨਾਂ ਨੂੰ ਅੰਧੇ ਨਾ ਆਖੋ। ਅੰਧੇ ਇਹ ਨਾ ਆਖੀਅਨ, ਜਿਨ ਮੁਖ ਲੋਇਣ ਨਾਹਿ, ਅੰਧੇ ਸੇਈ ਨਾਨਕਾ, ਜੋ ਖਸਮੋ ਘੁੱਤੇ ਜਾਹਿ।
ਭੁੱਲ ਕੇ ਵੀ ਇਹਨਾਂ ਨੂੰ ਅੰਧਾ ਨਾ ਆਖੋ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ। ਉਹਨਾਂ ਨੂੰ ਅੰਧਾ ਆਖੋ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ। ਮੁਖੜੇ ਦੇ ਉੱਤੇ ਇਹ ਦੋ ਅੱਖਾਂ ਅੰਧੀਆਂ ਨੇ, ਸੰਸਾਰ ਨਹੀਂ ਦਿਖਾਈ ਦਿੰਦਾ। ਮਨ ਅੰਧਾ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਤੋ ਸਾਹਿਬ ਕਹਿੰਦੇ ਨੇ, ਮਨ ਤੇ ਅੰਧਾ ਹੈ, ਅੰਧਾ ਹੈ। ਮਨੁੱਖੀ ਬੱਚੇ ਦਾ ਜਨਮ ਹੁੰਦਾ ਹੈ, ਅੱਖਾਂ ਦੇ ਹੁੰਦਿਆਂ ਇੱਕ ਤਰੀਕੇ ਦਾ ਅੰਧਾ ਹੈ। ਮਾਂ ਦੀ ਗੋਦ 'ਚ ਹੈ, ਮਾਂ ਦਾ ਕੋਈ ਪਤਾ ਨਹੀਂ, ਇਹ ਮੇਰੀ ਮਾਂ ਹੈ, ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ। ਪਿਤਾ ਨੇ ਗੋਦ 'ਚ ਲਿਆ, ਇਹਨੂੰ ਕੱਖ ਨਹੀਂ ਪਤਾ, ਇਹ ਮੇਰਾ ਪਿਓ ਹੈ। ਅੱਖਾਂ ਤੇ ਹਨ, ਪਰ ਅੱਖਾਂ ਨਾਲ ਸੂਝ ਸਮਝ ਨਹੀਂ। ਅੱਖਾਂ ਤੇ ਪਾਗਲ ਕੋਲ ਵੀ ਆਉਂਦੀਆਂ ਨੇ, ਅੱਖਾਂ ਤੇ ਪਸ਼ੂਆਂ ਕੋਲ ਵੀ ਆਉਂਦੀਆਂ ਨੇ। ਅਗਰ ਸੂਝ ਸਮਝ ਨਹੀਂ ਤਾਂ ਅੱਖ ਕੋਈ ਅੱਖ ਹੈ? ਇਹ ਵੀ ਮੈਂ ਅਰਜ਼ ਕਰ ਦਿਆਂ। ਸਹਿਜੇ ਸਹਿਜੇ ਇੱਕ ਦਿਨ ਇਹ ਬੱਚਾ ਸਮਰੱਥ ਹੋ ਜਾਂਦਾ ਹੈ, ਅੱਖਾਂ ਦੇ ਨਾਲ ਸਮਝ ਜੁੜ ਜਾਂਦੀ ਹੈ, ਇਹ ਮਾਂ ਹੈ ਮੇਰੀ, ਇਹ ਪਿਤਾ ਹੈ, ਇਹ ਭਰਾ ਹੈ, ਇਹ ਭੈਣ ਹੈ, ਇਹ ਪਦਾਰਥ ਨੇ, ਇਹ ਮੇਰਾ ਘਰ ਹੈ। ਲੇਕਿਨ ਇੱਕ ਦਿਨ ਇਹ ਅੱਖਾਂ ਬੰਦ ਹੋ ਜਾਂਦੀਆਂ ਨੇ, ਤਾਂ ਵੀ ਪਰਮਾਤਮਾ ਦੀ ਕੋਈ ਸਮਝ ਨਹੀਂ। ਇੱਕ ਦਿਨ ਇਹ ਬੰਦ ਹੋ ਜਾਂਦੀਆਂ ਨੇ। ਦੋਇ ਦੀਵੇ ਬਲੰਦਿਆਂ ਮਲਕ ਬੈਠਾ ਆਏ, ਗੜ ਲੀਤਾ ਘਟ ਲੁਟਿਆ, ਦੀਵੜੇ ਗਿਆ ਬੁਝਾਇਆ। ਇਹ ਦੋ ਦੀਵੇ ਬੁਝ ਗਏ ਤਾਂ ਵੀ ਮਨ ਦਾ ਦੀਪਕ ਨਾ ਜਲਿਆ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹਿ, ਅੰਧੇ ਸੇਈ ਨਾਨਕਾ ਜੋ ਖਸਮੋਂ ਗੁੱਤੇ ਜਾਏ। ਤੋ ਗੁਰੂ ਚਾਨਣਾ ਹੈ, ਪਰਮਾਤਮਾ ਚਾਨਣਾ ਹੈ। ਪਰਮਾਤਮਾ ਦੇ ਅਰਥ ਨੇ ਪ੍ਰਕਾਸ਼, ਗੁਰੂ ਜਿਹਦੇ ਰਾਹੀਂ ਪ੍ਰਕਾਸ਼ ਹੁੰਦਾ ਹੈ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ ਤੇ ਪ੍ਰਕਾਸ਼ ਦੇ ਵਿੱਚ ਪ੍ਰਵੇਸ਼ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਦਰ ਘਰ ਕੀ ਸੋਝੀ ਨਾਹੀ, ਨਾ ਦਰ ਦਾ ਪਤਾ, ਨਾ ਘਰ ਦਾ ਪਤਾ, ਨਾ ਪਰਮਾਤਮਾ ਦਾ ਪਤਾ, ਨਾ ਗੁਰੂ ਦਾ ਪਤਾ, ਤਾਂ ਫਿਰ ਮਨੁੱਖ ਕੀ ਧਾਰਮਿਕ ਕਰਮ ਕਰੇਗਾ? ਤੇ ਆਖੋ ਦੁਨੀਆ ਬਹੁਤ ਧਾਰਮਿਕ ਕਰਮ ਕਰ ਰਹੀ ਹੈ, ਤਾਂ ਗੁਰੂ ਅਰਜਨ ਦੇਵ ਜੀ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖ ਦਿਆਂ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਸਭ ਅੰਧੇਰੇ 'ਚ ਤੀਰ ਚਲਾਏ ਜਾ ਰਹੇ ਨੇ।
ਸਭ ਅੰਧੇਰੇ 'ਚ ਭੱਜਿਆ ਦੌੜਿਆ ਜਾ ਰਿਹਾ ਹੈ, ਸਭ ਕੁਝ ਅੰਧੇਰੇ 'ਚ ਹੋ ਰਿਹਾ ਹੈ। ਅੰਧੇਰੇ 'ਚ ਚੱਲਣਾ ਚੱਲਣਾ ਨਹੀਂ ਆਉਂਦਾ, ਭਟਕਣਾ ਆਉਂਦਾ। ਜਦ ਰਸਤਾ ਹੀ ਨਹੀਂ ਦਿਖਾਈ ਦੇਂਦਾ ਪਿਆ ਤਾਂ ਉਸ ਚੱਲਣੇ ਨੂੰ ਚੱਲਣਾ ਆਖਾਂਗੇ? ਨਾ ਰਸਤਾ ਦਿਖਾਈ ਦੇਵੇ, ਨਾ ਮੰਜ਼ਿਲ, ਬੜਾ ਤੇਜ਼ੀ ਨਾਲ ਦੌੜੇ, ਅੰਧੇਰੇ 'ਚ ਭਟਕੇ, ਉਹ ਤੇ ਭਟਕਣਾ ਹੈ, ਉਹ ਚੱਲਣਾ ਨਹੀਂ। ਜਦ ਰਸਤੇ ਦਾ ਹੀ ਨਹੀਂ ਪਤਾ। ਗੁਰੂ ਮਾਰਗ ਹੈ, ਪਰਮਾਤਮਾ ਘਰ ਹੈ, ਗੁਰੂ ਦਰ ਹੈ, ਪ੍ਰਭੂ ਘਰ ਹੈ। ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਵਿੱਚ ਗੁਰੂ ਦਰ ਹੈ। ਤੇ ਹੁਣ ਮੈਂ ਇੱਕ ਦੂਸਰੀ ਪੰਕਤੀ ਤੁਹਾਡੇ ਸਾਹਮਣੇ ਰੱਖਾਂ। ਨਾਨਕ ਸੋਧੇ ਸਿਮਰਤ ਬੇਦ, ਪਾਰਬ੍ਰਹਮ ਗੁਰੂ ਨਾਹੀ ਭੇਦ। ਜੋ ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਹੈ। ਇਸ ਬੁਨਿਆਦੀ ਨੁਕਤੇ ਨੂੰ ਸਮਝੇ ਬਿਨਾ ਸਾਰੀ ਧਰਮ ਦੀ ਸਾਧਨਾ ਪੂਰਨ ਤੌਰ ਤੇ ਸਫਲ ਨਹੀਂ ਹੋ ਸਕਦੀ। ਮੈਂ ਫਿਰ ਦੁਹਰਾਵਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ। ਪ੍ਰਕਾਸ਼ ਤੋਂ ਸ਼ਬਦ ਹੋਇਆ ਤੇ ਸ਼ਬਦ ਦੇ ਰਾਹੀਂ ਪ੍ਰਕਾਸ਼ ਦੇ ਵਿੱਚ ਪ੍ਰਵੇਸ਼ ਮਿਲੇਗਾ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇਹ ਸਾਰਾ ਆਵਣਾ ਸ਼ਬਦ ਤੋਂ ਹੋਇਆ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲਖ ਦਰਿਆਉ। ਉਸ ਪ੍ਰਕਾਸ਼ ਤੋਂ ਇੱਕ ਕਵਾਉ ਹੋਇਆ, ਇੱਕ ਸ਼ਬਦ ਹੋਇਆ, ਇੱਕ ਧੁਨ ਹੋਈ, ਉਸੇ ਤੋਂ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ। ਤੇ ਜੀਵਨ ਦਾ ਦਰਿਆ ਕੀ ਹੈ? ਸੂਰਜ। ਅਰਬਾਂ ਖਰਬਾਂ ਸੂਰਜ ਬਣ ਗਏ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ। ਇਹੀ ਜ਼ਿੰਦਗੀ ਦਾ ਦਰਿਆ ਹੈ। ਇਸ ਕਰਕੇ ਜ਼ਿੰਦਗੀ ਚੱਲਦੀ ਹੈ। ਇੱਕ ਇੱਕ ਬ੍ਰਹਿਮੰਡ ਦਾ ਇੱਕ ਇੱਕ ਸੂਰਜ, ਇੱਕ ਇੱਕ ਚੰਦਰਮਾ, ਕਰੋੜਾਂ ਬ੍ਰਹਿਮੰਡ, ਅਰਬਾਂ ਖਰਬਾਂ ਸੂਰਜ। ਕਈ ਕੋਟ ਸਸੀਅਰ ਸੂਰ ਨਿਖੱਤਰ। ਸੂਰਜ ਜੀਵਨ ਦਾ ਦਰਿਆ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਅਨੇਕਾਂ ਵੇਸ ਜੋ ਪ੍ਰਕਿਰਤੀ ਧਾਰਨ ਕਰਦੀ ਇੱਕ ਸੂਰਜ ਕਰਕੇ। ਜ਼ਿੰਦਗੀ ਚੱਲਦੀ ਹੈ ਪ੍ਰਿਥਵੀ ਤੇ ਸੂਰਜ ਕਰਕੇ। ਸੂਰਜ ਠੰਡਾ ਹੋ ਜਾਏ, ਸਭ ਕੁਝ ਠੰਡਾ ਹੋ ਜਾਏਗਾ, ਸਭ ਕੁਝ ਖਤਮ ਹੋ ਜਾਏਗਾ। ਅਰਬਾਂ ਖਰਬਾਂ ਸੂਰਜ।
ایہہ ارباں کھرباں ਸੂਰਜ اک ਸ਼ਬਦ ਤੋਂ ਹੋਏ, ایہہ ਜ਼ਿੰਦਗੀ ਦੇ ਦਰਿਆ اک ਸ਼ਬਦ ਤੋਂ ਚਲੇ। ਉਤਪਤ ਪਰਲੇ ਸ਼ਬਦੇ ਹੋਵੇ, ਕੀਤਾ ਪਸਾਉ ਏਕੋ ਕਵਾਉ, ਇੱਕ ਕਵਾਉ। ਔਰ ਉਸ ਇੱਕ ਕਵਾਉ ਦੀ ਰੂਪਰੇਖਾ ਵੀ ਗੁਰਬਾਣੀ ਨੇ ਬਿਆਨ ਕੀਤੀ ਹੈ।
تے ویر جی، اج دی کتھا دے وچ آپاں دیکھیا، ہاں جی، کہ گیانی سنت سنگھ مسکین ہونی نے جو وی کہیا نا، بالکل ٹھیک کہیا۔
بالکل اس طرح ہی۔
کہ دنیا دے وچ نا ہر بندے کول اکھاں تے ہے، لیکن نا دیکھدا کوئی کوئی ہے۔ مطلب کہ ویر جی ایہہ نا کہ احساس کسے کسے اندر ہے۔ ہاں جی۔ کہ ہر بندے آ نا، اوہ کسے دے بھاویں دیکھو اکھاں ہے ساریاں کول، ہن کئیاں دے سامنے ظلم ہو رہیا ہوندا، لیکن اوہ کی نہیں ڈکدے یا حق سچ دی گل نہیں کرن گے، جھوٹھ مار دین گے یا جیہڑا ظالم اوہدے نال ہو جان گے۔
بالکل اس طرح۔
دیکھو نا، ایہہ تے فیر انھے والا حساب ہے نا۔
انھے والا ہی ہے۔
کہ اکھاں ہے لیکن اس دے باوجود اوہ نظر نہیں آ رہیا۔ کہ حق سچ دیکھ کے وی اوہناں نے باطل دا ساتھ دینا، حق دا ساتھ نہیں دینا۔ بالکل۔ احساس ناں دی چیز نہیں ہے۔ تے بالکل ٹھیک ہے کہ اسیں انھے ہی آں اک حساب دے فیر۔ ہاں جی۔ ساڈے نال جس طرح انھے نابینا لوک جنہاں نوں نظر نہیں آؤندا، اسیں وی فیر اس طرح دے ہی آں کہ حق نوں دیکھ کے وی چپ ہو جاندے آں یا حق جیہڑے گل حق دی کردے ہی نہیں۔ ظالم کیونکہ اس وقت پاور چ ہوندا، ہاں جی، تے اسیں اوہدا ساتھ دے دیندے، نہیں نہیں ٹھیک، پتہ نہیں جی اوہنے کی کیتا، اسیں دیکھے نہیں، یا انج کہہ دیندے آں۔ حالانکہ جیہڑی حق دی گل ہے، سانوں اوہ کرنی چاہیدی ہے، ڈرنا نہیں چاہیدا۔ ڈرنا رب سوہنے دی ذات توں چاہیدا کہ جیہڑی موت ہے اک دن آؤنی ہے۔ ہاں جی۔ تے جیہڑا ٹائم اوسے ٹائم تے ہی آؤنی، فیر کیوں ڈرنا کیوں؟ فیر حق دی بندہ گل کرے۔ بالکل۔ لیکن ویر جی ہوندا انج نہیں ہے، اسیں لوک ڈر جاندے آں اس معاشرے رہ کے، یار اوہ میرے خلاف ہو جائے گا، میری دشمنی پے جائے گی۔ ہاں جی۔ ایسے سوچاں دی وجہ نال جیہڑا ظالم ظلم کرن دا ہوندا نا، اوہدا دل ودھ جاندا تے جیہڑا دوسرا بندہ اوہدے تے ظلم ہوندا رہندا وا۔
بالکل ویر جی، دیکھو کتھا دے وچ سنت سنگھ مسکین جی نے بہت اچھا بیان کیتا۔ تے ایہہ اک طرح دا دیکھو سبق ہی ہوندا وا کہ انسان جیہڑا وا کوئی عالم دین تہانوں دسدا وا تے لوکاں تیکر ایہہ گل ویر جی پہنچدی ہے۔ ایہہ جیہڑیاں گلاں نا، ایہہ ویر جی ایہدے وچ سچائی کہہ لو 100/100 ہے۔ جس لے اک انسان ہے، اک انسان نوں نظر نہیں ویر جی آؤندا تے سارے لوکی کہندے یار ایہہ تے انھا وا، ایہنوں کی نظر آؤندا۔ لیکن حالات واقعات نال زندگی دے جیہڑے کھبے سجے ہون ڈئے آ، یا تہاڈے ملک، تسیں جس ملک چ رہن ڈئے ہو، اس ملک دے تسیں جس وزیر نوں سلیکٹ کیتا وا، اوہ ویر جی تہاڈی آواز ہی نہیں بلند کردا اپنے تہاڈے حق واسطے، تے ویر جی اوہدا کی فائدہ؟ اوہ اک حساب دا انھا ہی ہے۔ تسیں اس انھے بندے نوں تسیں ووٹ دے دتی ہے کہ جیہنوں نظر آؤن ڈیا، نظر آؤن دے باوجود ویر جی اوہ انھا وا، جیہڑا تہاڈے حق سچ واسطے کھلو نہیں سکدا۔
پتہ ہے کہ میری عوام جیہڑی ہے رعایا پسن ڈئی ہے۔
پسن ڈئی ہے ویر جی، دیکھو۔
لیکن اس دے باوجود کچھ خیال نہیں کردا۔
اس تے ہر طرح دے ویر جی، ہر طرح دے معاشرے دے وچ، سوسائٹی دے وچ یا کسے ملک دے وچ ہر طرح دے جیہڑے لوک ہوندے نا، اگر تہاڈا ساتھ نہیں دیندے نا ویر جی، اوہ اک انھے دا حساب اے اوہناں واسطے کہ اوہ تہاڈے اوہ بالکل 0% اے۔ تے انسان جیہڑا وا ویر جی، جس لے دوسرے بھین بھرا دی ویر جی جس لے مدد نہیں کردا نا، تے اوہدے واسطے ویر جی دنیا دا اتے آؤنا اک حساب دا بے معنی اے۔ انسان نوں چاہیدا ویر جی، اگر اکھاں رکھن والا انسان اے، ایہہ نہیں گا ویر جی کسے ظلم ای۔ دیکھو، کوئی تہاڈے لاگے ویر جی محلے دار اے، اوہ کس کربت دے وچ گزرن ڈیا ویر جی، اوہنے آیا روٹی کھادی اے، یا تہاڈا کوئی بھین بھرا ویر جی، دیکھو جیہڑا تہاڈا عزیز اے، اوہدے اتے حالات کی اے ویر جی۔ دیکھو، اللہ سوہنے نے پیدا کیتا وا، اوہدا شکر ادا کرنا چاہیدا۔ ایہہ جیہڑیاں ویڈیو اے، جیہڑیاں سنت سنگھ مسکین جی نے کتھا دے وچ ویر جی دیکھو کڈے سوہنے انداز نال، ایہہ اک سبق ہوندا وا ویر جی، ہر چیز دے پچھے اک سبق ہوندا وا، عقل والیاں واسطے ویر جی کہہ لو نشانیاں ہوندیاں۔ بالکل۔ تے اس کر کے انسان نوں ویر جی ایہہ چاہیدا وا کہ خیال کرے، دوسریاں دا خیال کرے، نہ کہ اکھاں ہون دے باوجود تسیں اس طرح دے کم کرو کہ تہانوں رب سوہنے کول وی جا کے تسیں شرمندہ ہووو تے اوہدے اگے وی تسیں کی کہوو گے کہ یار میں اللہ سوہنیا، میرے کول اکھاں سیگیاں تے میں کچھ کر نہیں سکیا۔
بالکل ویر جی، کہ اللہ پاک دی ذات توں ڈرنا چاہیدا تے حق سچ دی گل کرنی چاہیدی اے۔ بہت ودھیا کتھا سی۔ خیر ویرو، تہاڈا اس بارے کی خیال اے؟ کمنٹس کر کے اپنی رائے دا اظہار لازمی کریو۔ اپنا رکھیو ڈھیر سارا خیال، رب راکھا۔